ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ ਇਹ ਸਰਵਾਈਕਲ ਦਾ, ਪਿੱਠ ਦਰਦ ਦਾ?
ਇਹ ਜੀ ਤੀਜੇ ਦਿਨ ਫਰਕ ਪੈਣ ਲੱਗ ਜਾਂਦਾ।
ਤੋਂ ਲੈਤੀਆਂ ਜੀ, ਤੋਂ ਲੈ ਕੇ ਡੀਐਮਸੀ ਤੋਂ ਲੈ ਕੇ ਬਰਨਾਲਾ ਦੇ ਛੱਡੇ ਹੀ ਨਹੀਂ ਮੈਂ, ਤੇ ਮੈਨੂੰ ਬਹੁਤ ਹੀ ਮਤਲਬ ਹੁਣ ਸੌ ਤੋਂ ਸੌ ਪਰਸੈਂਟ ਹੀ ਮੈਨੂੰ ਆਰਾਮ ਹੈ।
ਫਰਕ ਨਹੀਂ ਪਿਆ। ਹੂੰ ਸਰਵਾਈਕਲ ਪਿੱਠ ਦਰਦ ਜਿਹੜਾ ਪ੍ਰੋਬਲਮ ਬਾਹਲੀ ਵੱਧ ਗਈ, ਉਹਦਾ ਤੁਹਾਡੇ ਲਈ ਪੱਕਾ ਹੱਲ ਹੈ?
ਹਾਂਜੀ। ਹਾਂ, ਪੱਕਾ। ਕਈ ਵੱਡੇ ਹਸਪਤਾਲਾਂ ਚੋਂ ਜਵਾਬ ਦਿੱਤੇ ਹੋਏ ਮਰੀਜ਼ ਵੀ ਠੀਕ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਦੋਸਤੋ, ਇਸ ਟਾਈਮ ਅਸੀਂ ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ ਤੇ ਸਾਹਮਣੇ ਜਿਹੜੀ ਤੁਸੀਂ ਦੁਕਾਨ ਦੇਖ ਰਹੇ ਹੋ, ਇਹ ਇੱਕ ਡਾਕਟਰ ਦੀ ਦੁਕਾਨ ਆ। ਤੁਸੀਂ ਸੋਚ ਰਹੇ ਹੋਵੋਗੇ ਵੀ ਡਾਕਟਰ ਦੀ ਦੁਕਾਨ ਇੰਨੀ ਛੋਟੀ ਕਿਉਂ ਆ, ਵੀ ਡਾਕਟਰਾਂ ਦੇ ਜਿਹੜੇ ਹਸਪਤਾਲ ਹੁੰਦੇ ਨੇ ਉਹ ਮੰਜ਼ਲਾਂ 'ਚ ਹੁੰਦੇ ਨੇ, ਪਰ ਨਹੀਂ, ਇਹ ਡਾਕਟਰ ਦੀ ਦੁਕਾਨ ਪਿੰਡ ਦੇ ਵਿੱਚ ਆ ਗਈ। ਇੱਥੋਂ ਅਨੇਕਾਂ ਹੀ ਮਰੀਜ਼ ਠੀਕ ਹੋ ਕੇ ਜਾਂਦੇ ਨੇ। ਜਿਹੜੇ ਮਰੀਜ਼ ਵੱਡੇ ਵੱਡੇ ਹਸਪਤਾਲਾਂ 'ਚੋਂ ਨਹੀਂ ਠੀਕ ਹੁੰਦੇ, ਧੱਕੇ ਖਾਂਦੇ ਨੇ, ਉਹ ਇੱਥੋਂ ਠੀਕ ਹੁੰਦੇ ਆਉਂਦੇ ਨੇ। ਆਓ ਚੱਲਦੇ ਹਾਂ, ਹੁਣ ਆਪਾਂ ਡਾਕਟਰ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਲਵੇ ਐਸੀ ਕਿਹੜੀ ਦਵਾਈ ਆ, ਐਸੀ ਕਿਹੜੀ ਉਹਨਾਂ ਦੇ ਹੱਥਾਂ 'ਚ ਕਾਰਾਗਰੀ ਆ ਵੀ ਜਿਨ੍ਹਾਂ ਨਾਲ ਉਹ ਮਰੀਜ਼ ਨੂੰ ਠੀਕ ਕਰ ਦਿੰਦੇ ਨੇ। ਆਓ ਚੱਲਦੇ ਹਾਂ। ਤੇ ਡਾਕਟਰ ਸਾਹਿਬ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਇੱਥੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਹੱਲ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਡਾਕਟਰ ਸਾਹਿਬ ਤੋਂ ਉਹਨਾਂ ਦਾ ਪਤਾ ਪੁੱਛਦੇ ਹਾਂ ਵੀ ਉਹਨਾਂ ਦਾ ਪਤਾ ਕੀ ਆ। ਡਾਕਟਰ ਜੀ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਪਤਾ ਦੱਸੋ, ਨਾਮ ਵਗੈਰਾ, ਵੀ ਆਪਣੀ ਦੁਕਾਨ ਕਿਹੜੀ ਜਗ੍ਹਾ ਤੇ ਆ?
ਜ਼ਿਲ੍ਹਾ ਬਰਨਾਲਾ, ਪਿੰਡ ਠੀਕਰੀ ਵਾਲਾ, ਪੱਤੀ ਔਲਖ, ਨੇੜੇ ਗੁਰਦੁਆਰਾ ਸਾਹਿਬ, ਔਲਖ ਕਲੀਨਿਕ ਹੈ।
ਜੀ। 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 ਜੀ।
ਤੇ ਮੇਰਾ ਫੋਨ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਸੰਤਾਲੀ ਚਾਰ ਸੌ ਗਿਆਰਾਂ।
ਤੇ ਜਿਹੜਾ ਫੋਨ ਨੰਬਰ ਡਾਕਟਰ ਸਾਹਿਬ ਦਾ ਸਾਰੀ ਵੀਡੀਓ ਲਏਗਾ ਵੀ, ਤੇ ਜਿ- ਜਿਸ ਮਰੀਜ਼ ਨੂੰ ਜਿਹੜੀ ਦਵਾਈ ਦੀ ਲੋੜ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਡਾਕਟਰ ਸਾਹਿਬ ਨਾਲ ਮਿਲ ਸਕਦੇ ਹੋ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਪਿੱਛੇ ਪਿੱਛੇ ਜੇ ਤੁਸੀਂ ਜਿਹੜਾ ਹੁਣ ਟ੍ਰੀਟਮੈਂਟ ਕਰ ਰਹੇ ਹੋ, ਇਹ ਟ੍ਰੀਟਮੈਂਟ ਕਾਹਦਾ ਤੁਸੀਂ ਕਰ ਰਹੇ ਸੀ?
ਹਾਂਜੀ, ਇਹਨਾਂ ਨੂੰ ਜੀ ਸਰਵਾਈਕਲ ਦੀ ਪ੍ਰੋਬਲਮ ਸੀ।
ਜੀ।
ਇਹਨਾਂ ਦੇ ਆ ਕੰਧਿਆਂ 'ਚ ਜਕੜਨ ਆ ਗਈ ਸੀਗੀ, ਰੀੜ੍ਹ ਦੀ ਹੱਡੀ 'ਚ ਸਿਰ ਦਰਦ ਰਹਿਣ ਲੱਗੇ ਸੀਗੀਆਂ, ਕਿਉਂਕਿ ਇਹਨਾਂ ਦਾ ਨਰਵਸ ਸਿਸਟਮ ਬਹੁਤ ਵੀਕ ਹੋ ਗਿਆ ਸੀ।
ਜੀ। ਜੀ।
ਉਹਨੂੰ ਆਪਾਂ ਫਿਜ਼ੀਓਥੈਰੇਪੀ ਰਾਹੀਂ ਤੇ ਮਸਾਜ ਕਰਕੇ, ਦਵਾਈਆਂ ਦੇ ਕੇ ਸੈੱਟ ਕੀਤਾ।
ਜੀ। ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ ਇਹ ਸਰਵਾਈਕਲ ਦਾ, ਪਿੱਠ ਦਰਦ ਦਾ?
ਇਹ ਜੀ ਤੀਜੇ ਦਿਨ ਫਰਕ ਪੈਣ ਲੱਗ ਜਾਂਦਾ।
ਜੀ।
ਤੇ ਬਾਕੀ ਤਿੰਨ ਕੁ ਹਫ਼ਤੇ ਲੱਗ ਜਾਂਦੇ ਜੀ ਇਹਨੂੰ।
ਜੀ। ਵੀ ਜਿਵੇਂ ਮੈਂ ਹੁਣ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਹੈਗਾ ਵੀ ਜਿਹੜੇ ਹਸਪਤਾਲਾਂ 'ਚ ਜਿਹੜੇ ਹਸਪਤਾਲਾਂ 'ਚ ਵੱਡੀਆਂ ਵੱਡੀਆਂ ਮੰਜ਼ਿਲਾਂ ਹੁੰਦੀਆਂ ਨੇ, ਮ- ਮਰੀਜ਼ਾਂ ਨੂੰ ਆਰਾਮ ਨਹੀਂ ਆਉਂਦਾ, ਉਹ ਤੁਹਾਡੇ ਕੋਲੇ ਆਉਂਦੇ ਨੇ, ਉਹਦੀ ਵਜ੍ਹਾ ਕੀ ਹੈਗੀ?
ਹਾਂਜੀ, ਵਜ੍ਹਾ ਤਾਂ ਇਹੀ ਹੈ ਜੀ, ਮੇਰਾ ਐਕਸਪੀਰੀਅੰਸ ਬਹੁਤ ਹੈ। ਹੱਥ ਜੱਸ ਲਾ ਲਓ ਜੀ, ਜਾਂ ਜਿਵੇਂ ਆਪਾਂ ਕਹਿੰਦੇ ਹਾਂ ਸਵਾਹ ਦੀ ਚੁੰਡੀ ਨਾਲ ਆਰਾਮ ਆ ਗਿਆ ਜੀ। ਇੱਥੇ ਤਾਂ ਕਈ ਵੱਡੇ ਹਸਪਤਾਲਾਂ ਚੋਂ ਜਵਾਬ ਦਿੱਤੇ ਹੋਏ ਮਰੀਜ਼ ਵੀ ਠੀਕ ਹੁੰਦੇ ਨੇ।
ਜੀ ਜੀ।
ਬਹੁਤ ਵਧੀਆ ਇਲਾਜ ਨਾਲ ਠੀਕ ਕਰਿਆ ਜਾਂਦਾ ਉਹਨਾਂ ਨੂੰ, ਵਧੀਆ ਟਰੀਟ ਕੀਤਾ ਜਾਂਦਾ, ਪਿਆਰ ਨਾਲ ਸਮਝਾਇਆ ਜਾਂਦਾ, ਤੇ ਦਵਾਈ ਦਿੱਤੀ ਜਾਂਦੀ ਹੈ।
ਹੂੰ। ਹੂੰ। ਜੀ ਜੀ। ਤੇ ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੀਆਂ ਬਿਮਾਰੀਆਂ ਦੇ ਹੱਲ ਕਰਦੇ ਹੋ, ਜਿਵੇਂ ਸਰਵਾਈਕਲ ਪਿੱਠ ਦਰਦ ਹੋ ਗਿਆ?
ਹਾਂਜੀ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜੀ ਜਿਵੇਂ ਆਪਣੇ ਗੁਰਦਿਆਂ ਦੀ ਪਥਰੀ ਹੋ ਗਈ ਜੀ, ਉਹਦਾ ਪੱਕਾ ਇਲਾਜ ਹੈ ਜੀ ਆਪਣੇ ਕੋਲੇ। ਪਹਿਲੀ ਪੁੜੀ ਹੀ ਦੇ ਨਾਲ, ਪਹਿਲੀ ਖੁਰਾਕ ਨਾਲ ਦਰਦ ਬੰਦ ਜੀ।
ਜੀ।
ਠੀਕ ਹੈ ਜੀ। ਤੇ ਬਾਕੀ ਆਪਣੇ ਕੋਲੇ ਬਵਾਸੀਰ ਤੇ ਗੁ- ਆਪਣੇ ਅਮ, ਅਲਰਜੀ ਹੋ ਗਈ ਜੀ, ਦਮਾ, ਸਾਹ ਤੇ ਮਾਨਸਿਕਤਾ, ਕਿਸੇ ਨੂੰ ਕੋਈ ਮਾਨਸਿਕ ਰੋਗੀ ਹੈ ਜੀ, ਤੇ ਸ਼ੂਗਰ ਦਾ ਆਪਣੇ ਕੋਲੇ ਪੱਕਾ ਇਲਾਜ ਹੈ ਜੀ।
ਹੂੰ ਹੂੰ ਜੀ ਜੀ।
ਠੀਕ ਹੈ ਜੀ। ਕਈ ਇਲਾਜ ਨੇ ਹੋਰ ਵੀ, ਸਾਰੇ ਸਾਰੀਆਂ ਬਿਮਾਰੀਆਂ ਦੇ ਹੱਲ ਆਪਣੇ ਕੋਲੇ ਗਰੰਟਡ ਹੈਗੇ ਨੇ।
ਵੀ ਮਤਲਬ ਕਿ ਸਾਰੀਆਂ ਬਿਮਾਰੀਆਂ ਦੇ ਹੱਲ। ਜੀ ਜੀ। ਤੇ ਸਾਡੇ ਨਾਲ ਇੱਥੇ ਮਰੀਜ਼ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਾਹਦੀ ਦਵਾਈ ਲੈਣ ਆਏ ਜੀ ਇੱਥੇ?
ਬਾਈ ਜੀ, ਮੈਂ ਕੋਈ ਮਰਜ਼ੀ ਲਵਾਂ, ਬੁਖਾਰ ਦੀ, ਸਿਰ ਦੁਖਦੇ ਦੀ, ਇਹ ਇਨਵਰਟਰ ਬਹੁਤ ਚੰਗਾ ਸੇਵਕ ਫਰੀ ਦਿੰਦਾ ਜੀ।
ਹੂੰ ਹੂੰ ਜੀ ਜੀ।
ਹਾਂ ਜੀ।
ਡਾਕਟਰ ਸਾਹਿਬ, ਜਿਵੇਂ ਇਹਨਾਂ ਨੇ ਦੱਸਿਆ ਵੀ ਤੁਸੀਂ ਫ੍ਰੀ ਦਵਾਈ ਦਿੰਦੇ ਹੋ, ਇਹਦਾ ਰੀਜ਼ਨ ਕੀ ਆ, ਕਾਰਨ ਕੀ ਆ?
ਇਹ ਕਾਰਨ ਇਹ ਹੈ ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਦਸਵਾਂ ਦਸੌਂਧ ਕੱਢਣਾ ਚਾਹੀਦਾ ਜੀ।
ਹੂੰ
ਇਹ ਵਿਚਾਰੇ ਗਰੀਬ ਮਰੀਜ਼ ਨੇ, ਲੋੜਵੰਦ ਨੇ ਜੀ, ਤੇ ਇਹਨਾਂ ਨੂੰ ਆਪਾਂ ਫ੍ਰੀ ਦਵਾਈ ਦੇ ਦਿੰਦੇ ਹਾਂ ਜੀ।
ਲੋੜਵੰਦ ਨੇ, ਹੂੰ ਜੀ
ਇਹਨਾਂ ਨੂੰ ਦਸ ਪੰਦਰਾਂ ਦਿਨ ਦੀ ਦਵਾਈ ਦੇ ਦਿੰਦੇ ਜੀ, ਪੰਦਰਾਂ ਦਿਨਾਂ ਬਾਅਦ ਦੁਬਾਰੇ ਆਉਂਦੇ ਨੇ, ਦੁਬਾਰੇ ਫੇਰ ਦੇ ਨੇ।
ਜੀ। ਪ੍ਰੋਬਲਮ ਕੀ ਹੈ ਜੀ ਇਹਨਾਂ ਨੂੰ?
ਇਹਨਾਂ ਨੂੰ ਪ੍ਰੋਬਲਮ ਇਹੀ ਸਰਵਾਈਕਲ ਦੀ ਵੀ ਸੀਗੀ ਜੀ, ਚੱਕਰ ਆਉਂਦੇ ਸੀਗੇ ਜੀ, ਵੀਕਨੈਸ ਸੀ, ਕਮਜ਼ੋਰੀ ਸੀ, ਦੌਰਾ ਪੈਂਦਾ ਸੀਗਾ ਜੀ।
ਹੂੰ ਹੂੰ ਵੀ ਮਤਲਬ ਕਿ ਤੁਸੀਂ ਕਹਿ ਸਕਦੇ ਹੋ ਵੀ ਜਿਵੇਂ ਅੱਜ ਦੇ ਟਾਈਮ 'ਚ ਸਰਵਾਈਕਲ ਪਿੱਠ ਦਰਦ ਜਿਹੜਾ ਪ੍ਰੋਬਲਮ ਬਾਹਲੀ ਵੱਧ ਗਈ, ਉਹਦਾ ਤੁਹਾਡੇ ਲਈ ਪੱਕਾ ਹੱਲ ਹੈ?
ਤੇ ਹਾਂਜੀ, ਹਾਂ, ਪੱਕਾ ਹੱਲ ਆ। ਬਾਕੀ ਜਿਵੇਂ ਜੀ ਸ਼ੁਕਰਾਣੂਆਂ ਦੀ ਕਮੀ ਹੋ ਗਈ ਆਮ ਅੱਜ ਕੱਲ੍ਹ ਮਰਦਾਂ 'ਚ, ਤੇ ਕੋਈ ਜਨਾਨੀ ਰੋਗ ਹੋ ਗਿਆ ਜੀ, ਪਾਣੀ ਪੈਣਾ, ਭਾਰ ਪੈਣਾ, ਉਹ ਆਪਣੇ ਕੋਲੇ ਪੱਕਾ ਹੱਲ ਹੈਗਾ ਜੀ।
ਜੀ। ਹੂੰ ਜੀ ਜੀ। ਤੇ ਸਾਡੇ ਨਾਲ ਇੱਥੇ ਮਰੀਜ਼ ਇੱਕ ਹੋਰ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਡਾਕਟਰ ਸਾਹਿਬ ਕੋਲੇ ਆਏ ਹੋ, ਕਿਹੜੀ ਬਿਮਾਰੀ ਲੈ ਕੇ ਆਏ ਸੀ?
ਮੈਨੂੰ ਵੀਰ ਜੀ ਸਰਵਾਈਕਲ ਸੀਗਾ।
ਅੱਛਾ ਜੀ।
ਠੀਕ ਹੈ, ਮੇਰੇ ਢੂਹੀ ਲੱਕ ਪੂਰਾ ਜਕੜਿਆ ਹੋਇਆ ਸੀ।
ਹੂੰ ਹੂੰ
ਮੈਂ ਫੌਜੀ ਬੰਦਾ, ਮੈਂ ਬਹੁਤ ਬੜੇ ਬੜੇ ਹਸਪਤਾਲਾਂ ਦਵਾਈ ਲੈਤੀ ਤੇ ਮੈਨੂੰ ਕਿਤੋਂ ਆਰਾਮ ਨਹੀਂ ਆਇਆ।
ਹੂੰ। ਨਹੀਂ, ਜਿਵੇਂ ਤੁਸੀਂ ਕਿਹਾ ਮੈਂ ਫੌਜੀ ਹਾਂ, ਤੁਹਾਡੇ ਤਾਂ ਹਸਪਤਾਲ ਹੁੰਦੇ ਨੇ।
ਹਾਂਜੀ ਹਾਂਜੀ, ਹੁੰਦੇ ਨੇ, ਪਰ ਉਹ ਇੱਕ ਦਿਖਾਵੇ ਵਾਸਤੇ ਹੁੰਦੇ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਛੋਟੀ ਦੁਕਾਨ ਨੂੰ ਦੇਖ ਕੇ ਆਪਾਂ ਵੱਡੇ ਹਸਪਤਾਲ 'ਚ ਜਾਈਏ।
ਹੂੰ
ਇਹ ਚੁੰਡੀ ਦੀ ਸਵਾਲ ਹੀ ਗੱਲ ਹੈ, ਜਿਵੇਂ ਕਹਾਵਤ ਪੁਰਾਣੀ ਹੁੰਦੀ ਹੈਗੀ ਵੀ ਮੈਂ ਕੁਦਰਤੀ ਫਿਰ ਮੇਰੇ ਦਿਮਾਗ 'ਚ ਇੱਕ ਦਿਨ ਵੀਡੀਓ ਦੇਖੀ ਤੇ ਮੈਂ ਵੀਡੀਓ ਦੇਖ ਕੇ ਜਦੋਂ ਇਹਨਾਂ ਕੋਲ ਆਇਆ, ਭੀੜ ਸੀ, ਮੇਰਾ ਨੰਬਰ ਲੱਗਿਆ।
ਹੂੰ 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 ਹੂੰ
ਚਲੋ ਇਹਨਾਂ ਨੇ ਮੈਨੂੰ ਨੰਬਰ ਲਾਇਆ, ਇਹਨਾਂ ਨੂੰ ਪੁੱਛਿਆ ਵੀ ਕਿੰਨੇ ਦਿਨਾਂ ਬਾਅਦ? ਇਹ ਕਹਿੰਦਾ ਵੀ ਤੀਸਰੇ ਦਿਨ ਤੁਹਾਨੂੰ ਖੁਦ ਸਭ ਫਰਕ ਪਈ ਜਾਊਗਾ।
ਹੂੰ
ਤੀਸਰੇ ਦਿਨ ਮੈਨੂੰ ਐਕਚੁਅਲੀ ਮੇਰੇ ਸਰੀਰ ਨੂੰ ਮੈਨੂੰ ਪਤਾ ਲੱਗਿਆ ਵੀ ਹਾਂ ਕੁਛ ਹੈਗਾ।
ਹੂੰ
ਤੇ ਫਿਰ ਮੈਨੂੰ ਤਿੰਨ ਕੁ ਹਫ਼ਤਿਆਂ ਬਾਅਦ ਤਾਂ ਜਮਾਂ ਹੀ ਮਤਲਬ ਹੁਣ ਮੈਂ ਬਿਲਕੁਲ ਮਤਲਬ ਜਿਵੇਂ ਕਹਿੰਦੇ ਵੀ ਫਿੱਟ ਫਾਲ ਹੈ।
ਹੂੰ ਵੀ ਮਤਲਬ ਹਾਂ
ਹਾਂ, ਦਵਾਈ ਵੀ ਦਿੰਦੇ ਨੇ ਤੇ ਅੰਦਰ ਮਸਾਜ ਵਗੈਰਾ ਜੋ ਵੀ ਇਹਨਾਂ ਦੇ ਪੁਆਇੰਟ ਵਗੈਰਾ ਜੋ ਨੱਪਦੇ ਨੇ ਇਹ, ਜੋ ਵੀ ਇਹਨਾਂ ਦਾ ਤਕਨੀਕ ਹੈਗੀ ਤੇ ਉਹਦੇ।
ਹੂੰ ਹੂੰ ਹੋਰ ਜਗ੍ਹਾ ਤੋਂ ਵੀ ਤੁਸੀਂ ਦਵਾਈਆਂ ਲੈਤੀਆਂ ਜੀ?
ਹਾਂਜੀ, ਬਹੁਤ ਜਗ੍ਹਾ ਤੋਂ ਲੈਤੀਆਂ ਜੀ, ਪੀ ਪੀਜੀਆਈ ਤੋਂ ਲੈ ਕੇ ਡੀਐਮਸੀ ਤੋਂ ਲੈ ਕੇ ਬਰਨਾਲਾ ਦੇ ਛੱਡੇ ਹੀ ਨਹੀਂ ਮੈਂ।
ਫਰਕ ਨਹੀਂ ਪਿਆ?
ਤੇ ਮੈਨੂੰ ਬਹੁਤ ਹੀ ਮਤਲਬ ਹੁਣ ਸੌ ਤੋਂ ਸੌ ਪਰਸੈਂਟ ਹੀ ਮੈਨੂੰ ਆਰਾਮ ਹੈ।
ਹੂੰ ਆਰਾਮ ਆ ਗਿਆ।
ਹਾਂਜੀ।
ਜੀ।
ਤੇ ਮ- ਦ- ਦਰਸ਼ਕੋ, ਜੇ ਤੁਹਾਨੂੰ ਵੀ ਕੋਈ ਸਰਵਾਈਕਲ ਦੀ ਪ੍ਰੋਬਲਮ ਆ, ਡਿਸਕ ਦੀ ਪ੍ਰੋਬਲਮ ਆ, ਸਾਹ ਦੀ ਪ੍ਰੋਬਲਮ ਆ, ਦਮੇ ਦੀ ਪ੍ਰੋਬਲਮ ਆ, ਸ਼ੁਕਰਾਣੂਆਂ ਦੀ ਕਮੀ ਆ, ਜਾਂ ਲੇਡੀਜ਼ ਨੂੰ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਨੇ ਉਹ ਪ੍ਰੋਬਲਮ ਆ ਆਪਣੀਆਂ ਭੈਣਾਂ ਨੂੰ, ਤੇ ਉਹ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਬਕਾਇਦਾ। ਇੱਕ ਵਾਰ ਤੁਸੀਂ ਆਉਣ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਫੋਨ ਕਰਕੇ ਜ਼ਰੂਰ ਆਇਓ। ਤੇ ਜਿਹੜੀ ਬ- ਵੱਖਰੀ ਗੱਲ ਆ ਡਾਕਟਰ ਸਾਹਿਬ ਦੀ, ਜਿਵੇਂ ਆਪਾਂ ਪੈਟਰੋਲ ਪੰਪਾਂ ਤੇ ਵੱਡੇ ਵੱਡੇ ਹਸਪਤਾਲਾਂ 'ਚ ਲਿਖਿਆ ਦੇਖਦੇ ਹੁੰਦੇ ਹਾਂ ਵੀ ਚੌਵੀ ਘੰਟੇ ਐਮਰਜੈਂਸੀ, ਇਹ ਡਾਕਟਰ ਸਾਹਿਬ ਤੁਹਾਨੂੰ ਚੌਵੀ ਘੰਟੇ ਫੈਸਿਲਿਟੀ ਦੇ ਰਹੇ ਨੇ। ਪਿੰਡਾਂ ਵਾਲੇ ਡਾਕਟਰਾਂ 'ਚ ਇਹ ਫੈਸਿਲਿਟੀ ਨਹੀਂ ਹੁੰਦੀ ਕਿਉਂਕਿ ਉਹ ਦਿਨੇ ਆਉਂਦੇ ਨੇ, ਦਿਨੇ ਜਾਂਦੇ ਨੇ, ਪਰ ਇਹ ਡਾਕਟਰ ਚੌਵੀ ਘੰਟੇ ਦੀ ਫੈਸਿਲਿਟੀ ਦੇ ਰਿਹਾ ਹੈਗਾ।
ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਵੀ ਜੇ ਕੋਈ ਮਰੀਜ਼ ਆਪਣੇ ਲਵੇ ਸ਼ਾਮ ਨੂੰ ਆਉਂਦਾ ਵੀ ਉਹਨੂੰ ਖਾਲੀ ਤਾਂ ਨਹੀਂ ਮੁੜਨ ਮੁੜਨ?
ਨਹੀਂ ਮੁੜਦਾ ਜੀ ਖਾਲੀ। ਰਾਤ ਨੂੰ ਵੀ ਕੋਈ ਆਉਂਦਾ, ਪਿੰਡ ਦੇ ਮਰੀਜ਼ ਆਉਂਦੇ ਨੇ, ਬਹੁਤ ਆਉਂਦੇ ਨੇ ਜੀ।
ਹੂੰ।
ਤੇ ਇਹ ਵੀਰ ਵੀ ਕਈ ਵਾਰੀ ਰਾਤ ਨੂੰ ਆਇਆ।
ਹੂੰ।
ਆ ਆਪਣੇ ਪੇਸ਼ੈਂਟ ਬੈਠੇ ਨੇ ਵੀਰ ਜੀ, ਇਹ ਵੀ ਰਾਤ ਨੂੰ ਬਹੁਤ ਵਾਰੀ ਆਏ ਨੇ।
ਜੀ ਜੀ।
ਤੇ ਇਹਨਾਂ ਨੂੰ ਆਪਾਂ ਕਿਤੇ ਕੋਈ ਜਵਾਬ ਨਹੀਂ ਦਿੱਤਾ।
ਜੀ।
ਹੋਰ ਵੀ ਕੋਈ ਮਰੀਜ਼ ਆਵੇ, ਫੋਨ ਕਰਕੇ ਆਵੇ ਤੇ ਆਪਾਂ ਉਹਨਾਂ ਨੂੰ ਇਲਾਜ ਕਰਾਂਗੇ ਜੀ, ਵਧੀਆ ਸੁਵਿਧਾ ਦੇਵਾਂਗੇ ਜੀ।
ਜੀ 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 ਜੀ।
ਤੇ ਕਈ ਵਾਰ ਤਾਂ ਜੀ।
ਤੇ ਐਡਰੈਸ ਦਰਸ਼ਕੋ ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਾਂ ਪਿੰਡ ਦੀ ਫਿਰਨੀ ਭੱਦਲਵਾੜਾ ਰੋਡ ਆਵਾਂਗੇ ਤਾਂ ਔਲਖਾਂ ਦੀ ਹਲਟੀ ਦੇ ਨਜ਼ਦੀਕ ਡਾਕਟਰ ਗੁਰਸੇਵਕ ਸਿੰਘ ਦੀ ਦੁਕਾਨ ਆ। ਫੋਨ ਨੰਬਰ ਸਕਰੀਨ ਤੇ ਚੱਲ ਰਿਹਾ, ਇੱਕ ਵਾਰੀ ਕਾਲ ਕਰਕੇ ਜ਼ਰੂਰ ਆਇਓ। ਧੰਨਵਾਦ।